ਨਵਜੋਤ ਕੌਰ ਸਿੱਧੂ ਹੋਰਾਂ ਦੇ ਨਾਲ ਪਹਿਲੀ ਮੁਲਾਕਾਤ ਕਦੋਂ ਹੋਈ?
ਇੰਨੀ ਵਨ ਵਨ ਏਟ ਸੀ ਮੇਰੇ ਕੋਲ।
ਹਾਂ।
ਫਾਦਰ ਦੀ ਡੈਥ ਤੋਂ ਥੋੜ੍ਹੀ ਦੇਰ ਪਹਿਲਾਂ ਦੀ ਗੱਲ ਹੈ। ਮੈਂ ਬਾਈ ਨੰਬਰ ਫਾਟਕ ਗੇੜੀ ਲਾਉਣ ਚੱਲਿਆ ਸੀ।
ਅੱਛਾ।
ਜਵਾਨ ਮੁੰਡੇ ਗੇੜੀਆਂ ਨਹੀਂ ਲਾਉਂਦੇ ਹੁੰਦੇ ਪੱਗ ਪੁੱਗ ਬੰਨ੍ਹ ਕੇ ਟੂਟੀ ਵਾਲੀ।
ਹਾਂ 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 ਹਾਂ।
ਇਹ ਸਾਹਮਣੇ ਉਹ ਪਗਡੰਡੀ ਤੇ ਤੁਰੀ ਆਉਂਦੀ ਸੀ। ਮਨੀ ਮੇਰਾ ਦੋਸਤ ਤੇ ਬਿੱਟੂ ਇਹ ਪਿੱਛੇ ਬੈਠੇ ਸੀ।
ਹੂੰ।
ਜੋ ਦੇਖੀ ਨਾ ਪਹਿਲੀ ਵਾਰ, ਮਾਰੀ ਮੈਂ ਬ੍ਰੇਕ ਤੇ ਬਨੀ ਮੇਰੀ ਗੋਦੀ 'ਚ ਆ ਗਿਆ ਸੀ ਤੇ ਬਿੱਟੂ ਅੱਗੇ ਸ਼ੀਸ਼ੇ 'ਚ ਵੱਜਿਆ, ਤਾੜ ਦੇਣੇ। ਉਹ ਐਡੀ ਕੱਢੀ ਗਾਲ ਮੈਨੂੰ,
ਅੱਛਾ। ਅੱਛਾ।
ਉਹ ਪਾਗਲ ਹੋ ਗਿਆ ਉਹ ਤੂੰ।
ਹਾਂ
ਮੈਂ ਕਿਹਾ ਹਟ ਇੱਧਰ ਦੇਖ। ਜਦੋਂ ਦੇਖਿਆ ਨਾ, ਉਹ ਵੀ ਦੋਵੇਂ ਚੁੱਪ ਹੋ ਗਏ।
ਹਾਂ
ਇੰਨੀ ਸੋਹਣੀ ਸੀ ਪੁੱਛ ਨਾ।
ਹਾਂ
ਬਾ ਫਿਰ ਉਦੋਂ ਬਾਅਦ ਇਹਦੇ ਘਰ ਦੇ ਬਾਹਰ ਇੱਕ ਪਿੱਕ ਚਿੱਕ ਹੁੰਦਾ ਸੀ ਪਟਿਆਲੇ, ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਜਾਣਦੇ ਹੋਣ, ਹੁਣ ਤਾਂ ਬੰਦ ਹੋ ਗਿਆ।
ਹਾਂ ਹਾਂ।
ਉੱਥੇ ਚਿਕਨ ਖਾਈ ਜਾਣੇ, ਸਾਰਾ ਦਿਨ ਖੜੇ ਰਹਿਣਾ।
ਪ੍ਰਪੋਜ਼ ਕਿਹਨੇ ਮਾਰਿਆ ਫਿਰ?
ਮੈਂ ਮਾਰਿਆ, ਮੈਂ ਹਟਿਆ ਹੀ ਨਹੀਂ ਨਾ, ਮੰਨੀ ਨਹੀਂ, ਮੰਨੀ ਨਹੀਂ।
ਅੱਛਾ, ਪੋਜ਼ਿਟਿਵ ਸੀ ਜਵਾਬ ਫਿਰ? ਮਿਹਨਤ ਲਾਉਣੀ ਪਈ। ਹਾਂ ਹਾਂ।
ਪਤਾ ਨਹੀਂ ਕਿੰਨੀ ਦੇਰ ਲੱਗੇ ਹੀ ਰਹੇ, ਮੈਂ ਹਟਿਆ ਹੀ ਨਹੀਂ। ਕਦੇ ਗਾਣਾ ਲਾ ਲੈਣਾ, ਤੇਰਾ ਪੀਛਾ ਨਾ ਮੈਂ ਛੋੜੂੰਗਾ ਸੋਹਣੀਏ, ਭੇਜ ਦੇ ਚਾਹੇ ਜੇਲ੍ਹ ਮੈਂ, ਉਹ ਹੁੰਦਾ ਨਹੀਂ ਲਾਉਣਾ।
ਅੱਛਾ।
ਕਾਰ ਚਲਾਇਆ, ਮਗਰ ਮਗਰ ਫਿਰੀ ਜਾਂਦੇ, ਦੀਵਾਨੋਂ ਵਾਰ ਪਿਆਰ।
ਹਾਂ।
ਫੇਰ ਮੰਨ ਗਈ ਐਂਡ 'ਚ,
ਅੱਛਾ, ਫਿਰ ਘਰੇ ਗੱਲਬਾਤ ਕੀਤੀ, ਦੋਵੇਂ ਘਰ ਮੰਨ ਗਏ?
ਮੰਨ ਗਏ।
ਹੂੰ। ਨਵਜੋਤ ਸਿੰਘ ਸਿੱਧੂ ਦੀ ਜ਼ਿੰਦਗੀ 'ਚ ਨਵਜੋਤ ਕੌਰ ਦਾ ਕੀ ਰੋਲ ਹੈ?
ਫਿਰ ਮਤਲਬ ਅਰਧਾਂਗਣੀ ਦਾ ਸੱਚਾ ਮਤਲਬ ਮੈਂ ਸਮਝਿਆ ਨੋਨੀ ਨੂੰ ਮਿਲਣ ਤੋਂ ਬਾਅਦ।
ਹੂੰ
ਅਰਧਾਂਗਣੀ ਹੈ, ਅੱਸੀ ਪਰਸੈਂਟ ਹੈ। ਅਰਧਾਂਗਣੀ ਦਾ ਪੰਜਾਹ ਪਰਸੈਂਟ ਹੁੰਦਾ ਨਾ, ਅੱਸੀ ਪਰਸੈਂਟ।
ਹੂੰ
ਕਦੇ ਘਰ ਦੀ ਫਿਕਰ ਨਹੀਂ ਹੋਈ, ਬੱਚੇ ਭਾਵੇਂ ਇਗਨੋਰ ਹੁੰਦੇ ਰਹੇ, ਉਹਨੇ ਉਫ ਨਹੀਂ ਕੀਤੀ।
ਹਾਂ।
ਬਿਨਾਂ ਉਹਨੂੰ ਪੁੱਛੇ ਅੰਮ੍ਰਿਤਸਰ ਇਲੈਕਸ਼ਨ ਲੜਿਆ, ਵਚਨ ਦੇ ਤੇ ਉਹਨੂੰ ਬਿਨਾਂ ਪੁੱਛੇ।
ਹਾਂ।
ਸ਼ਹਿਨਸ਼ਾਹਾਂ ਵਰਗੀ ਜ਼ਿੰਦਗੀ ਸੀ। ਚਾਰ ਚਾਰ ਸਾਲ ਮੈਂ ਓਬਰੋਏ ਹੋਟਲ 'ਚ ਰਿਹਾ, ਕਦੇ ਆਸਟ੍ਰੇਲੀਆ, ਕਦੇ ਕਿਤੇ, ਕਦੇ ਕਿਤੇ। ਉਹਦੇ ਫਾਦਰ ਦੀ ਡੈਥ ਹੋਈ, ਮੈਂ ਪਟਿਆਲੇ ਜਾ ਨਹੀਂ ਸਕਿਆ ਕਿਉਂਕਿ ਵਚਨ ਦਿੱਤਾ ਸੀ ਅੰਮ੍ਰਿਤਸਰ ਨੂੰ
ਹਾਂ।
ਵੀ ਮਰਗਤ ਤੇ ਵੀ ਨਹੀਂ ਜਾਊਗਾ।
ਹਾਂ।
ਖਤਮ ਹੋ ਗਈ, ਟੁੱਟ ਗਈ। ਔਰ ਜਿਹਨੂੰ ਕਹਿੰਦੇ ਨੇ ਡੈਥ ਬੈੱਡ ਤੇ ਸੀ, ਡਿਪਰੈਸ਼ਨ 'ਚ। ਫਿਰ ਦਿੱਲੀ ਲੈ ਕੇ ਗਿਆ।
ਹੂੰ
ਦਿੱਲੀ ਲੈ ਕੇ ਮੈਂ ਤੇ ਕਰਨ ਨੇ ਕੱਢੀ ਉਹਦੇ ਚੋਂ। ਹਜੇ ਵੀ ਉਹ ਗੋਲੀਆਂ ਚੱਲਦੀਆਂ ਨੇ ਉਹਦੀਆਂ।
ਹੂੰ। ਨਵਜੋਤ ਕੌਰ ਸਿੱਧੂ ਦਬੰਗ ਹੈ।
ਇਹ ਕਰਕੇ ਇਸ ਕਰਕੇ
ਕਦੀ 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 ਸਿੱਧੂ ਦੀ ਈਗੋ ਨਹੀਂ ਹਰਟ ਹੋਈ ਕਿ ਮੇਰੀ ਵਾਈਫ ਦੇ ਫੈਸਲੇ ਅਟੱਲ ਹੈ? ਆਮ ਤੌਰ ਤੇ ਅੱਜ ਦੇ ਜ਼ਮਾਨੇ ਦੇ ਅੰਦਰ ਲੋਕ ਗੱਲਾਂ ਬਹੁਤ ਕਰਦੇ, ਕਹਿ ਦਿੰਦੇ ਆ ਕਿ ਵੂਮਨ ਇੰਪਾਵਰਮੈਂਟ ਦੀ ਗੱਲ ਹੁੰਦੀ ਹੈ।
ਇਸ ਕਰਕੇ ਮੈਂ ਨਹੀਂ ਨਹੀਂ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਸਭ ਕੁਝ ਦੇਖ ਸਕਦਾ, ਆਪਣੀ ਘਰ ਵਾਲੀ ਨੂੰ ਔਖਾ ਨਹੀਂ ਦੇ ਸਕਦਾ।
ਹੂੰ ਹੂੰ।
ਉਹਦੇ ਤਿਆਗ ਨੇ ਮੇਰੇ ਲਈ ਬਹੁਤ ਵੱਡੇ ਤਿਆਗ ਨੇ। ਇਸ ਕਰਕੇ ਜਿਹੜੇ ਬੰਦੇ ਮੇਰੀ ਘਰ ਵਾਲੀ ਬਾਰੇ ਬੋਲਦੇ ਨੇ, ਫਿਰ ਉਹਨਾਂ ਲਈ ਹਰਖ ਜਾਂਦਾ ਮੈਂ, ਆਪਣੇ ਲਈ ਕਦੇ ਗੁੱਸਾ ਨਹੀਂ ਚੜਿਆ।
ਬੇਟੇ ਬੇਟੇ ਤੇ ਬੇਟੀ ਨਾਲ ਕਿਦਾਂ ਦਾ ਰਿਲੇਸ਼ਨ ਹੈ? ਬੇਟੀ ਨਾਲ ਮੇਰੇ ਖਿਆਲ ਤੁਹਾਡਾ ਜ਼ਿਆਦਾ।
ਮਾਂ ਦੇ ਲਾਡਲੇ ਆ।
ਅੱਛਾ, ਦੋਨੋਂ ਹੀ।
ਬੇਟੇ ਨੂੰ ਇਹ ਹੁੰਦਾ ਵੀ ਮੈਂ ਆਪਣੀ ਬੇਟੀ ਨੂੰ ਜ਼ਿਆਦਾ ਪਿਆਰ ਕਰਦਾ, ਇਹੋ ਜਿਹਾ ਨਹੀਂ ਹੈ, ਦੋਨਾਂ ਨੂੰ ਹੀ ਕਰਦਾ, ਲੇਕਿਨ ਉਹਨੂੰ ਇਹ ਲੱਗਦਾ ਵੀ ਮੈਂ ਆਪਣੀ ਕੁੜੀ ਨੂੰ ਜ਼ਿਆਦਾ, ਕਿਉਂਕਿ
ਹਾਂ। ਅੱਛਾ। ਅੱਛਾ, ਉਹ ਜ਼ਿਆਦਾ ਅੰਮ੍ਰਿਤਸਰ ਰਹਿੰਦੇ ਆ ਦੋਨੋਂ?
ਉਹ ਦਿੱਲੀ ਆ,
ਹੂੰ।
ਇੱਥੇ ਆਇਆ ਸੀ ਐਡਵੋਕੇਟ ਜਨਰਲ ਮਾਂ ਦੇ ਕਹਿਣ ਤੇ।
ਹਾਂਜੀ।
ਮੈਂ ਕਿਹਾ ਜੀ ਦੇਖੋ, ਮੁੰਡਾ ਰਖਾ ਲਿਆ, ਬਾਹਰੋਂ ਪੜ੍ਹ ਕੇ ਆਇਆ। ਉਹਨੇ ਆਪ ਆਪਣੀ ਮਾਂ ਨੂੰ ਕਿਹਾ ਵੀ ਤੂੰ ਵੀ ਜੁਆਇਨ ਨਹੀਂ ਕਰੇਗੀ, ਮੈਂ ਵੀ ਨਹੀਂ ਕਰੂੰਗਾ।
ਅੱਛਾ।
ਪਾਪਾ ਦੇ ਦਾਗ ਲੱਗਦਾ। ਮੈਂ ਕੌਣ ਸੀ ਉਹਨੂੰ ਰੋਕਣ? ਮੈਂ ਆਪਣੇ ਪੁੱਤ ਦੇ ਹੱਥ ਹੱਕ ਬਹੁਤ ਮਾਰੇ ਆ।
ਹਾਂ।
ਮੈਂ ਚੰਗਾ ਬਾਪ ਨਹੀਂ ਕਿਸੇ ਪਾਸੋਂ ਵੀ,
ਕਦੀ ਬੇਟੇ ਨੇ ਸ਼ਿਕਵਾ ਕੀਤਾ ਇਸ ਗੱਲ ਦਾ ਵੀ ਬਾਪੂ ਟਾਈਮ ਹੀ ਨਹੀਂ ਦਿੰਦਾ ਸਾਨੂੰ?
ਇੱਕ ਵਾਰ ਵੀ ਨਹੀਂ। ਉਹੋ ਜਿਹਾ ਬੇਟਾ ਨਹੀਂ ਹੋ ਸਕਦਾ ਤੇ ਮੇਰੇ ਵਰਗਾ ਮਾੜਾ ਬਾਪ ਨਹੀਂ ਹੋ ਸਕਦਾ, ਜਿਹਨੇ ਆਪਦੇ ਪੁੱਤ ਦੇ ਹੱਕ ਖੋਹ ਕੇ ਉਹਨੂੰ ਕਿਹਾ ਵੀ ਨਹੀਂ, ਤੂੰ ਅਸਿਸਟੈਂਟ ਐਡਵੋਕੇਟ ਜਨਰਲ ਨਹੀਂ ਲੱਗੇਗਾ, ਭੱਜ ਇੱਥੋਂ।
ਹਾਂ। ਕਦੀ ਬੇਟੇ ਨਾਲ ਆਊਟਿੰਗ ਵਗੈਰਾ ਕੀਤੀ, ਗਏ ਹੋ ਕਦੇ?
ਬਹੁਤ ਵਾਰ।
ਹਾਂ।
ਬਹੁਤ ਮੈਨੂੰ ਬਹੁਤ ਪਿਆਰ ਕਰਦਾ।
ਕਿੱਦਾਂ ਦਾ ਸੁਭਾਅ ਹੈ ਨਵਜੋਤ ਵਾਲਾ, ਕਿਹੜਾ ਗੁਣ ਹੈਗਾ ਉਹਦੇ 'ਚ?
ਸਾਰੇ, ਲੇਕਿਨ ਮੇਰੇ ਨਾਮ ਕਰਕੇ ਉਹਦੇ ਮੌਕੇ ਮੈਂ ਖਾ ਗਿਆ।
ਹੂੰ।
ਜੇ ਕਿਤੇ ਹੋਰ ਹੁੰਦਾ, ਪਿਓ ਦਾ ਸਾਇਆ ਨਾ ਹੁੰਦਾ, ਤਾਂ ਫਸਟ ਕਲਾਸ ਹੁੰਦਾ।
ਅਜੇ ਦੋਨੋਂ ਅਨਮੈਰਿਡ ਹੈ?
ਹਾਂ ਹਾਂ, ਬੜੀ ਕੋਸ਼ਿਸ਼ ਕੀਤੀ, ਵਿਆਹ ਨੂੰ ਮੰਨਦਾ ਨਹੀਂ।
ਹੂੰ।